ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਨਜਾਇਜ਼ ਤੌਰ ਦੇ ਉੱਤੇ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਸੀ। ਦੱਸ ਦਈਏ ਕਿ ਅੰਮ੍ਰਿਤਸਰ ਦੇ ਨਿਊ ਫੋਕਲ ਪੁਆਇੰਟ ਇਲਾਕੇ ਦੇ ਵਿੱਚ ਇੱਕ ਨਜਾਇਜ਼ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਸੀ, ਜਿੱਥੇ ਕਿ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਬੰਧਕ ਬਣਾ ਕੇ ਰੱਖਿਆ ਹੋਇਆ ਸੀ। ਦੱਸ ਦਈਏ ਕਿ ਕੁਝ ਨੌਜਵਾਨ ਬਾਹਰੋਂ ਆਏ ਸੀ, ਪਿੰਡਾਂ ਤੋਂ ਆਏ ਸੀ ਔਰ ਸ਼ਹਿਰਾਂ ਤੋਂ ਆਏ ਹੋਏ ਸੀ ਨੌਜਵਾਨ, ਔਰ ਉਹਨਾਂ ਨੂੰ ਇੱਕੋ ਕਮਰੇ ਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ ਸੀ, ਬੰਧਕ ਬਣਾ ਕੇ ਰੱਖਿਆ ਹੋਇਆ ਸੀ। ਔਰ ਉਹਨਾਂ ਨੂੰ ਨੌਜਵਾਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਿਸੇ ਨੂੰ ਦੋ ਮਹੀਨੇ ਹੋਏ ਨੇ, ਕਿਸੇ ਨੂੰ ਤਿੰਨ ਮਹੀਨੇ ਤੋਂ, ਕਿਸੇ ਨੂੰ ਚਾਰ ਮਹੀਨੇ ਹੋ ਗਏ ਨੇ ਇੱਥੇ ਰਹਿੰਦੇ, ਔਰ ਇਹਨਾਂ ਦਿਨਾਂ ਦੇ ਵਿੱਚ ਕਿਸੇ ਨੇ ਵੀ, ਕਿਸੇ ਬੰਦੇ ਨੇ ਬਾਹਰ ਤੋਂ ਇੱਕ ਸੂਰਜ ਤੱਕ ਨੂੰ ਨਹੀਂ ਵੇਖਿਆ। ਉਹਨਾਂ ਨੂੰ ਕਮਰੇ ਤੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਸੀ ਔਰ ਨਾ ਹੀ ਉਹਨਾਂ ਦੇ ਘਰਦਿਆਂ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਕਰਵਾਈ ਜਾਂਦੀ ਸੀ, ਉਹਨਾਂ ਦੀ ਕੋਈ ਮੁਲਾਕਾਤ ਵੀ ਨਹੀਂ ਕਰਵਾਈ ਜਾਂਦੀ ਸੀ ਔਰ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇੱਕ ਵੱਡੇ ਹਾਲ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਹੋਇਆ ਸੀ। ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਾਲ ਹੈਗਾ ਸੀ। ਇੱਕ ਹਾਲ ਦੇ ਅੰਦਰ ਹੀ ਨੌਜਵਾਨਾਂ ਨੂੰ ਬੰਧਕ ਬਣਾ ਕੇ ਰੱਖਿਆ ਹੋਇਆ ਸੀ ਔਰ ਉਸ ਦੇ ਵਿੱਚ ਉਹਨਾਂ ਨੂੰ ਜ਼ਮੀਨ ਦੇ ਵਿੱਚ ਹੀ ਸਵਾਇਆ ਜਾਂਦਾ ਸੀ ਔਰ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਵੀ ਨਹੀਂ ਸੀ, ਕੋਈ ਡਾਕਟਰ ਵੀ ਨਹੀਂ ਸੀ। ਔਰ ਦੱਸ ਦਈਏ ਕਿ ਅੱਜ ਪੁਲਿਸ ਨੇ ਰੇਡ ਮਾਰੀ ਹੈ, ਰੇਡ ਮਾਰ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਨਸ਼ਾ ਛੁਡਾਊ ਕੇਂਦਰ ਨੂੰ ਬੰਦ ਕਰਵਾ ਦਿੱਤਾ ਗਿਆ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ। ਪੂਰੀ ਪੁਲਿਸ ਟੀਮ ਲੱਗੀ ਹੋਈ ਸੀ ਔਰ ਇੱਕ ਕਮਰੇ ਦੇ ਵਿੱਚ ਔਰ ਪੁਲਿਸ ਵੱਲੋਂ ਰੇਡ ਕੀਤੀ ਗਈ ਔਰ ਕਮਰੇ ਦੇ ਵਿੱਚ ਹੀ ਪੰਦਰਾਂ ਤੋਂ ਸੋਲਾਂ ਨੌਜਵਾਨ ਸੀ ਜਿਨ੍ਹਾਂ ਨੂੰ ਨਸ਼ੇ ਦੀ ਆਦਤ ਸੀ ਔਰ ਉਹਨਾਂ ਦੀ ਆਦਤ ਨੂੰ ਛੁਡਾਉਣ ਲਈ ਉਹਨਾਂ ਨੂੰ ਇੱਥੇ ਭਰਤੀ ਕਰਾ ਕਰਾਇਆ ਗਿਆ ਸੀ ਔਰ ਭਰਤੀ ਦੇ ਨਾਂ ਦੇ ਉੱਤੇ ਹੀ ਉਹਨਾਂ ਦੇ ਮਾਪਿਆਂ ਕੋਲੋਂ ਮੋਟੇ ਪੈਸੇ ਜੋ ਵਸੂਲੇ ਜਾਂਦੇ ਸੀ, ਪਰ ਉਹਨਾਂ ਨੂੰ ਇੱਥੇ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਦਿੱਤੀ ਜਾਂਦੀ ਸੀ ਔਰ ਉਹਨਾਂ ਨੂੰ ਇੱਕ ਬੰਧਕ ਬਣਾ ਕੇ ਰੱਖਿਆ ਸੀ ਹੋਇਆ ਸੀ, ਕੈਦੀਆਂ ਦੀ ਤਰ੍ਹਾਂ ਰੱਖਿਆ ਹੋਇਆ ਸੀ। ਇੱਕੋ ਕਮਰੇ ਦੇ ਵਿੱਚ ਸਾਰੇ ਨੌਜਵਾਨਾਂ ਨੂੰ ਅੰਦਰ ਰੱਖਿਆ ਹੋਇਆ ਸੀ। ਔਰ ਅੱਜ ਜਦੋਂ ਪੁਲਿਸ ਵੱਲੋਂ ਰੇਡ ਮਾਰੀ ਗਈ, ਰੇਡ ਮਾਰ ਕੇ ਉਹਨਾਂ ਨੌਜਵਾਨਾਂ ਨੂੰ ਐਂਬੂਲੈਂਸ ਦੇ ਵਿੱਚ ਬਿਠਾ ਕੇ ਦੂਸਰੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਭੇਜ ਦਿੱਤਾ ਗਿਆ ਹੈ ਔਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੋਸ਼ੀਆਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਏਗੀ।
ਇੱਥੇ ਸਾਨੂੰ ਖੁਫੀਆ ਇਤਲਾਹ ਮਿਲੀ ਸੀਗੀ ਵੀ ਨਿਊ ਫੋਕਲ ਪੁਆਇੰਟ ਅੰਮ੍ਰਿਤਸਰ ਦੇ ਵਿੱਚ ਇੱਕ ਅਰਸ਼ਦੀਪ ਸਿੰਘ ਤੇ ਵਿਸ਼ਾਲ ਸਿੰਘ, ਇਹ ਦੋਵਾਂ ਨੇ ਰਲ ਕੇ ਤੇ ਇੱਕ ਨਸ਼ਾ ਛਡਾਊ ਕੇਂਦਰ ਚਲਾ ਰਹੇ ਨੇ। ਪਰ ਇਹਨਾਂ ਨੇ ਨਸ਼ਾ ਛਡਾਊ ਕੇਂਦਰ ਜਿਹੜਾ ਚਲਾ ਰਹੇ ਨੇ, ਸਰਕਾਰ ਕੋਲ ਕੋਈ ਮਨਜ਼ੂਰੀ ਨਹੀਂ, ਨਾ ਕੋਈ ਇੱਥੇ ਸੈਂਟਰ 'ਚ ਜਿੱਥੇ ਚਲਾ ਰਹੇ ਉੱਥੇ ਕੋਈ ਬੋਰਡ ਲੱਗਾ। ਤੇ ਇੱਥੇ ਹੀ ਰੇਡ ਕੀਤਾ ਤੇ ਇੱਥੇ ਦੋ ਜਿਹੜੇ ਚਲਾ ਰਹੇ ਨੇ ਉਹ ਤੇ ਪੰਦਰਾਂ ਜਿਹੜੇ ਨਸ਼ਾ ਛਡਾਉਣ ਵਾਸਤੇ ਇੱਥੇ ਇਹਨਾਂ ਦਾਖਲ ਕਰਵਾਏ ਨੇ, ਉਹ ਅਸੀਂ ਬਰਾਮਦ ਕੀਤੇ ਨੇ ਤੇ ਕੇਸ ਰਜਿਸਟਰਡ ਕਰਕੇ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਜਿਹੜੇ ਪੇਸ਼ੈਂਟ ਇਹਨਾਂ ਨੇ ਰੱਖੇ ਹੋਏ ਸੀ ਅੰਦਰ?
ਇਹ ਜੀ ਕੰਡੀਸ਼ਨ ਇਹਦੀ ਮਾੜੀ ਆ ਜੀ, ਇੱਕੋ ਹੀ ਕਮਰਾ ਥੋੜ੍ਹਾ ਜਿਹਾ ਵੱਡਾ ਹਾਲ ਆ ਤੇ ਉਹਦੇ ਵਿੱਚ ਪੰਦਰਾਂ ਜਣੇ ਆ ਤੇ ਨਾਲ ਹੀ ਉੱਥੇ ਬਾਥਰੂਮ ਅਟੈਚ ਨੇ, ਇੱਕੋ ਹੀ ਬਾਥਰੂਮ ਆ ਤੇ ਪੰਦਰਾਂ ਜਣੇ ਰਹਿ ਰਹੇ ਨੇ ਤੇ ਉਹਨਾਂ ਨੂੰ ਵੈਸੇ ਵੀ ਖੁਰਕ ਵਗੈਰਾ ਪਈ ਹੋਈ ਆ ਤੇ ਤਿੰਨ ਚਾਰ ਮਹੀਨੇ ਤੋਂ ਕਈ ਰਹਿ ਰਹੇ ਨੇ ਜਿਨ੍ਹਾਂ ਨੇ ਅਜੇ ਤੱਕ ਸੂਰਜ ਵੀ ਨਹੀਂ ਵੇਖਿਆ, ਨਾ ਸੂਰਜ ਵੇਖਿਆ, ਨਾ ਧੁੱਪ ਵੇਖੀ, ਨਾ ਬਾਹਰ ਦੀ ਹਵਾ ਵੀ ਲਈ ਆ। ਉਹ ਤਿੰਨ ਚਾਰ ਮਹੀਨੇ ਤੋਂ ਅੰਦਰ ਹੀ ਬੈਠੇ ਨੇ ਤੇ ਅੰਦਰ ਹੀ ਉਹਨਾਂ ਦਾ ਟਰੀਟਮੈਂਟ ਕਰ ਰਹੇ ਨੇ। ਇਹਨਾਂ ਕੋਲ ਨਾ ਤੇ ਡਾਕਟਰ ਆ, ਨਾ ਇਹ ਦੱਸ ਹੀ ਸਕੇ ਨੇ।
ਤੇ ਇਹ ਜਿਹੜਾ ਇਹਨਾਂ ਨਾਲ ਬਹੁਤ ਧੱਕਾ ਹੋ ਰਿਹਾ ਵਾ, ਇੱਕ ਨਸ਼ਾ ਛਡਾਊ ਦੇ ਕੇਂਦਰ ਦੇ ਨਾਂ ਦੇ ਉੱਤੇ ਇਹਨਾਂ ਕੋਲ ਪੈਸੇ ਬਟੋਰ ਰਹੇ ਨੇ ਤੇ ਪੈਸਿਆਂ ਦੀ ਖਾਤਰ ਹੀ ਇਹ ਸਭ ਕੁਝ ਕਰ ਰਹੇ।
ਸਰ, ਇੱਕ ਫੈਕਟਰੀ ਏਰੀਆ ਹੈਗਾ new focal point, industry area ਪੈ ਜਾਂਦਾ ਵਾ, ਸਾਰੇ ਹਰ ਹਰ ਪਾਸੇ ਫੈਕਟਰੀ ਹੈਗੀ। ਫੈਕਟਰੀਆਂ ਦੇ ਵਿੱਚ ਇਹਨਾਂ ਨੇ ਜਗ੍ਹਾ ਨੂੰ ਲੁਕਾ ਕੇ ਇਲੀਗਲ ਤਰੀਕੇ ਦੇ ਨਾਲ ਹੀ ਕਰ ਰਹੇ ਸੀ।
ਹਾਂ ਹਾਂ, ਇੱਥੇ ਦੀ ਫੈਕਟਰੀ ਆ ਨਹੀਂ, ਤਕਰੀਬਨ ਸਾਰੀਆਂ ਫੈਕਟਰੀਆਂ ਨੇ। ਇਹਨਾਂ ਨੇ ਨਾ ਉੱਪਰ ਇੱਕ ਜਗ੍ਹਾ ਲਈ ਪਈ ਆ, ਉਹ ਸਵੇਰੇ ਤਸਦੀਕ ਕਰਾਂਗੇ ਉਹਨਾਂ ਨੂੰ ਵੀ ਇਹਨਾਂ ਨੇ ਕਿਸ ਤਰ੍ਹਾਂ ਲਈ ਆ। ਪਰ ਇਹ ਜਿਹੜਾ ਨਸ਼ੇ ਛਡਾਊ ਕੇਂਦਰ ਆ, ਇਹ ਬਿਨਾਂ ਮਨਜ਼ੂਰੀ ਤੋਂ ਚੱਲ ਰਿਹਾ ਜੀ। ਤੇ ਨਹੀਂ ਜੀ, ਇਹਨਾਂ ਨੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਕਿਰਾਏ ਤੇ ਲਈ ਹੈ ਜੀ।
ਤੇ ਜਗ੍ਹਾ ਇਹਨਾਂ ਦੀ ਆਪਣੀ ਹੀ ਜਾਂ ਇਹਨਾਂ ਨੇ ਕਿਰਾਏ ਤੇ ਲੈ ਰੱਖੀ? ਠੀਕ ਹੈ।
ਸਰ, ਕੋਈ ਮੈਡੀਸਨ ਵਗੈਰਾ ਵੀ ਦਿੰਦੇ ਸੀ ਜਾਂ ਕੀ?
ਮੈਡੀਸਨ ਦਿੰਦੇ ਸੀ ਤੇ ਉਹ ਵੀ ਬਿਨਾਂ ਡਾਕਟਰ ਤੋਂ ਦਿੰਦੇ ਸੀਗੇ, ਆਪ ਹੀ ਮੈਡੀਸਨ ਦਿੰਦੇ ਸੀਗੇ, ਉਹ ਵੀ ਮਾੜੀ ਮੋਟੀ ਕੋਈ ਬੁਖਾਰ ਦੀ ਆ ਜਾਂ ਕੋਈ ਖਾਰਸ਼ ਦੀ ਆ, ਬਾਕੀ ਹੋਰ ਇਹਨਾਂ ਕੋਲ ਦਵਾਈਆਂ ਕੋਈ ਨਹੀਂ।
ਕਿਸੇ
ਸਰ, ਦੱਸ ਇਹਨਾਂ ਨੇ ਦੱਸਿਆ ਕਿ ਕਿੰਨੀ ਦੇਰ ਤੋਂ ਚਲਾ ਰਹੇ ਸੀ ਇਹ?
ਕਰੀਬ ਇੱਕ ਸਾਲ ਤੋਂ ਚਲਾ ਰਹੇ ਜੀ, ਕਰੀਬ ਇੱਕ ਸਾਲ ਸੈਂਟਰ ਚਲਾ ਰਹੇ।
ਠੀਕ, ਜਿਹੜਾ ਹੈਗੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹਾਂਜੀ, ਬਿਲਕੁਲ ਜੀ, ਜਿਹੜੇ ਵੀ ਦੋਸ਼ੀ ਪਾਏ ਜਾਏ ਪਾਏ ਗਏ ਉਹਨਾਂ ਦੇ ਮੁਤਾਬਕ ਕਾਨੂੰਨ ਦੇ ਕਾਰਵਾਈ ਕੀਤੀ ਜਾਵੇ।